ਤੁਸੀਂ ਵੀ ਥਾਰ ਖਰੀਦਣ ਦੇ ਸ਼ੌਕੀਨ ਹੋ ਤਾਂ ਤੁਸੀਂ ਮੋਹਾਲੀ ਪਹੁੰਚੋ। ਮੋਹਾਲੀ ਦੇ ਵਿੱਚ ਥਾਰ ਰੌਕਸ ਲਾਂਚ ਹੋ ਚੁੱਕੀ ਹੈ ਅਤੇ ਵਿਸ਼ੇਸ਼ ਤੌਰ ਤੇ ਇੱਕ ਇਵੈਂਟ ਕਰਾਇਆ ਗਿਆ, ਜਿਸ ਦੇ ਵਿੱਚ ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਥਾਰ ਰੌਕਸ ਦੀ ਘੁੰਡ ਚੁਕਾਈ ਕੀਤੀ ਗਈ ਅਤੇ ਨਵੀਂ ਥਾਰ ਰੌਕਸ ਮੋਹਾਲੀ ਦੇ ਮਹਿੰਦਰਾ ਏਜੰਸੀ ਦੇ ਵਿੱਚ ਰਿਲੀਜ਼ ਹੋ ਚੁੱਕੀ ਹੈ। ਅਤੇ ਤੁਸੀਂ ਵੀ ਜੇਕਰ ਥਾਰ ਖਰੀਦਣ ਦੇ ਸ਼ੌਕੀਨ ਹੋ ਤਾਂ ਮੋਹਾਲੀ ਦੇ ਵਿੱਚ ਇਹ ਥਾਰ ਆ ਚੁੱਕੀ ਹੈ ਮਹਿੰਦਰਾ ਏਜੰਸੀ ਦੇ ਵਿੱਚ। ਵਿਸ਼ੇਸ਼ ਤੌਰ ਤੇ ਮਹਿੰਦਰਾ ਏਜੰਸੀ ਦੇ ਵੱਲੋਂ ਜਿਹੜਾ ਇੱਕ ਇਵੈਂਟ ਕਰਾਇਆ ਗਿਆ, ਇਵੈਂਟ ਦੇ ਵਿੱਚ ਪੰਜਾਬੀ ਗਾਇਕ ਦਿਲਪ੍ਰੀਤ ਢਿੱਲੋਂ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਥਾਰ ਨੂੰ ਲਾਂਚ ਕੀਤਾ ਗਿਆ। ਤਾਂ ਮੋਹਾਲੀ ਦੇ ਮਹਿੰਦਰਾ ਏਜੰਸੀ ਦੇ ਵਿੱਚ ਆ ਚੁੱਕੀ ਹੈ ਥਾਰ ਰੌਕਸ। ਤਾਂ ਕੀ ਕੀ ਇਸ ਥਾਰ ਦੇ ਵਿੱਚ ਫੀਚਰ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਤੁਸੀਂ ਸਭ ਤੋਂ ਪਹਿਲਾਂ ਤਸਵੀਰਾਂ ਦੇਖੋ ਕਿ ਕਿੰਨੀ ਖੂਬਸੂਰਤ ਅਤੇ ਸੋਹਣੀ ਥਾਰ ਮਹਿੰਦਰਾ ਵੱਲੋਂ ਬਣਾਈ ਗਈ ਹੈ ਅਤੇ ਬਹੁਤ ਸਾਰੇ ਲੋਕ ਥਾਰ ਦੇ ਸ਼ੌਕੀਨ ਨੇ ਕਿ ਹਮੇਸ਼ਾ ਲੋਕ ਥਾਰ ਦੀ ਹੀ ਸਵਾਰੀ ਕਰਨਾ ਪਸੰਦ ਕਰਦੇ ਨੇ। ਤਾਂ ਹੁਣ ਨਵੀਂ ਥਾਰ ਰੌਕਸ ਰਿਲੀਜ਼ ਹੋ ਚੁੱਕੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਇਵੈਂਟ ਦੀਆਂ ਤਸਵੀਰਾਂ।
ਵਧੀਆ ਨਹੀਂ ਲੱਗ ਰਹੀ, ਬੋਲਿਆ ਨਹੀਂ ਕੋਈ। ਇੱਕ ਵਾਰ ਚੱਲ ਬੋਲੋ ਤਾਂ ਸਹੀ ਨਾ ਸਿਰ ਨਾ। ਚਲੋ ਹੁਣ ਤੁਸੀਂ ਕੋਈ ਆਪਣੇ ਕੁਐਸਚਨ ਪੁੱਛ ਸਕਦੇ ਹੋ ਜੀ।
ਇੱਕ ਸਪੀਕਰ ਉਧਰ ਦੇ ਦਿਓ ਨਾ, ਇੱਕ ਸਪੀਕਰ, ਮਾਈਕ ਹੈ ਨਹੀਂ।
ਆ ਫੜ ਲਓ, ਮੈਂ ਦੂਏ ਅਸੀਂ ਬਹੁਤ ਦੇਰ ਤੋਂ ਵੇਟ ਕਰ ਰਹੇ ਸੀਗੇ ਜੀ, ਸੱਚੀ ਕਹਿਣਾ। ਮਤਲਬ ਬਈ ਪਿਛਲੀ ਵਾਰ ਵੀ ਜਦੋਂ ਥਾਰ ਲਾਂਚ ਹੋਈ ਸੀਗੀ, ਰਾਜ ਭਾਜੀ ਉਹਨਾਂ ਦਾ thank you ਹੈ, ਉਹ ਵੀ ਫਸਟ ਥਾਰ ਵੀ ਮੈਨੂੰ ਮਿਲੀ ਸੀਗੀ ਤੇ ਲਾਂਚ ਵੀ ਮੈਂ ਹੀ ਕਰਕੇ ਗਿਆ ਸੀ, ਕਿਉਂਕਿ ਮੈਂ ਥਾਰ ਤੇ ਗਾਣੇ ਇੰਨੇ ਗਾਏ ਨੇ। ਆਹ ਲੈ ਖੜਾ ਤੇਰਾ ਥਾਰ ਵਾਲਾ ਯਾਰ ਨੀ, ਇਹ ਰੱਖੂ ਟੰਗ ਕੇ ਕੰਨ ਜਿਹੜੇ ਕੰਗ ਦੇ। ਤੇ ਮਤਲਬ ਆਹ 5 ਡੋਰ ਥਾਰ ਦੀ ਹਰੇਕ ਬੰਦੇ ਨੂੰ ਵੇਟ ਸੀਗੀ। ਮੈਨੂੰ ਲੱਗਦਾ ਇਹ ਪੂਰੀਆਂ ਉਮੀਦਾਂ ਤੇ ਖਰੇ ਉਤਰੇ ਨੇ ਤੇ ਜਿਹੜਾ ਸਨਰੂਫ ਵਗੈਰਾ ਜਿਹੜੇ ਫੀਚਰਸ ਦਿੱਤੇ ਨੇ ਬਹੁਤ ਸੋਹਣੇ।
ਮੈਡਮ।
ਮੇਰਾ ਨਾ ਭਾਜੀ ਗਲਾ ਜਮਾਂ ਹੀ ਬੈਠਿਆ ਹੋਇਆ ਜੀ। ਹੁਣ ਲੁੱਟ ਕੇ ਨਾ ਯਾਰੋ ਜੇ ਮਾਹੌਲ ਦੇਖਿਆ ਤੇ ਪੋਨੀ ਵਾਲੀ ਨਾਲ ਨਾ ਕਸੌਲ ਦੇਖਿਆ, ਰਾਟ ਨਾ ਪਵਾਈ ਨਵੀਂ ਨਵੀਂ ਥਾਰ ਦੇ। ਮੈਂ ਪਿਛਲੀ ਵਾਰ ਵੀ ਇਹੀ ਗਾ ਕੇ ਗਿਆ ਸੀ ਅਸਲ 'ਚ, ਉਦੋਂ ਹੀ ਗਾਣਾ ਆਉਣਾ ਸੀਗਾ ਜੀ। ਹਾਂਜੀ,
ਅੱਜ ਕੋਈ ਨਵਾਂ, ਅੱਗ ਨਵੀਂ ਲਾਈਨ, ਅੱਜ ਨਵੀਂ ਰੌਕਸ।
ਮੈਂ ਹੁਣ ਜਦੋਂ ਲੈ ਦੇਤੀ ਤੁਸੀਂ ਪਹਿਲੀ, ਉਦੋਂ ਮੈਂ ਗਾ ਦੇਣਾ ਜੀ, ਪਹਿਲੀ ਵਾਰ ਦੇਣਗੇ ਜੀ।
ਹਾਂ, ਪਹਿਲੀ ਤੁਹਾਡੀ ਆ।
ਹਾਂਜੀ, ਇਧਰ ਗੌਰ ਹੋ ਰਿਹਾ।
ਹਾਂ,
ਹਾਂਜੀ, ਬੋਲੋ ਬੋਲੋ।
ਭਾਜੀ, ਤੁਹਾਡਾ ਕੀ ਵਿਚਾਰ ਆ ਥਾਰ ਦੇ ਬਾਰੇ? ਦੱਸੋ ਆਪਣੇ।
ਨਹੀਂ, ਤਾਂ ਤੁਹਾਡਾ ਵਿਚਾਰ ਕੀ ਹੈ?
ਬਾਕੀ ਤੁਸੀਂ ਦੱਸੋ
We are very overwhelmed with the response. ਮਤਲਬ ਅਸੀਂ ਬਹੁਤ ਖੁਸ਼ ਹਾਂ ਜੀ, ਬਹੁਤ ਪਿਆਰ ਸਾਨੂੰ ਮਿਲ ਰਿਹਾ ਹੈ ਲੋਕਾਂ ਦੇ ਪ੍ਰਤੀ। ਅਸੀਂ ਓਵਰਵੈਲਮਡ ਹਾਂ ਵਿਦ the response. ਸਾਡੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈ, ਅਸੀਂ ਸ਼ਬਦਾਂ 'ਚ ਬਿਆਨ ਨਹੀਂ ਸ਼ਾਇਦ ਕਰ ਸਕਦੇ, ਇੰਨੇ ਅਸੀਂ ਅੱਜ ਖੁਸ਼ ਹਾਂ।
ਕੰਪਨੀ ਸਾਈਡ ਤੋਂ।
ਕੰਪਨੀ ਸਾਈਡ ਤੋਂ ਬੋਲੋ।
ਅੰਕੁਸ਼, ਅੰਕੁਸ਼ ਕਿਤੇ?
ਸੋ ਥਾਰ ਰੌਕਸ ਦੀ ਗੱਲ ਕਰੀਏ ਤਾਂ ਇਹ ਬਣੀ ਲਗਜ਼ਰੀ ਲਾਈਫਸਟਾਈਲ ਲਈ ਹੈ, ਰਾਈਟ?
ਭਾਈ, ਇਹਦਾ ਨਾਮ ਥਾਰ ਰੌਕਸ ਰੱਖਿਆ।
ਥਾਰ ਰੌਕਸ।
ਤੇ ਕਸਟਮਰ ਅੱਜ ਦੇਖ ਕੇ, ਇੰਨਾ ਰਸ਼ ਦੇਖ ਕੇ, ਮੈਨੂੰ ਪੱਕਾ ਉਮੀਦ ਹੈਗੀ ਹੈ ਕਿ ਇਹਨੇ ਪਿਛਲੀ ਵਾਲੇ ਨਾਲੋਂ ਜ਼ਿਆਦਾ ਧੱਕ ਪਾਉਣੀ ਹੈ ਇਸ ਵਾਰ।
ਉਹਦੇ ਅੰਕੁਸ਼, ਅੰਕੁਸ਼।
ਸੋ ਮੈਂ ਫੀਚਰ ਦੀ ਗੱਲ ਕਰੋ ਤਾਂ ਜੋ ਅਸੀਂ ਸੋਚ ਸਕਦੇ ਹਾਂ, ਉਹਦੇ ਨਾਲੋਂ ਵੱਧ ਹੀ ਫੀਚਰ ਤੁਹਾਨੂੰ ਇੱਥੇ ਮਿਲ ਜਾਣੇ ਆ। ਨਾਓ ਫੀਚਰਸ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ, ਜਿਵੇਂ ਭਾਈ ਨੇ ਕਿਹਾ ਕਿ ਸਭ ਤੋਂ ਵੱਡੀ ਸਕਾਈ ਰੂਫ ਮਿਲਦੀ ਹੈ ਇਹਦੇ ਵਿੱਚ, ਰਾਈਟ? ਮੇਰੇ ਵਰਗੇ ਵੀ ਤਿੰਨ ਵਿੱਚੋਂ ਖੜੇ ਕੇ ਨਿਕਲ ਜਾਂਦੇ ਬਾਹਰ। ਸੋ ਵਰਲਡ ਦੀ ਲਾਰਜੈਸਟ ਸਕਾਈ ਰੂਫ ਹੈਗੀ ਹੈ। ਇਹਦੇ ਵਿੱਚ ਤੁਹਾਨੂੰ ਜਿਹੜੀ ਆਫ ਰੋਡਿੰਗ ਦੀ ਕੈਪੇਬਿਲਿਟੀ ਹੈ ਨਾ, ਆਫ ਰੋਡਿੰਗ ਦੀ ਕੈਪੇਬਿਲਿਟੀ ਦੇ ਲਈ ਵੀ ਇਸ ਗੱਡੀ ਦੇ ਵਿੱਚ ਇਹੋ ਜਿਹੇ ਫੀਚਰ ਦਿੱਤੇ ਗਏ ਜਿਹੜੇ ਨਾਰਮਲੀ ਲੋਕਾਂ ਨੂੰ, ਮਤਲਬ ਇੱਕ ਫੀਚਰ ਦਾ ਨਾਮ ਹੈਗਾ ਕ੍ਰੋਲ ਸਮਾਰਟ। ਤੁਸੀਂ ਨਾਰਮਲੀ ਉਸ ਫੀਚਰ ਦੇ ਲਈ ਅਪਰੋਕਸੀਮੇਟ 1 ਕਰੋੜ ਤੋਂ ਉੱਪਰ ਦੀ ਗੱਡੀ ਖਰੀਦੋਗੇ ਤਾਂ ਜਾ ਕੇ ਤੁਹਾਨੂੰ ਫੀਚਰ ਮਿਲਦਾ। And there is a feature in 4x4 ਜਿਹਦਾ ਨਾਮ ਹੈ IntelliTurn.
ਸਾਰੇ Defender ਵਾਲੇ
At present it comes only in LC 300, so it is more than 2 CR का प्रोडक्ट जो फीचर जो आपको थार रॉक्स के अंदर मिल जाएगा। अदर देन this, अगर आप ਇਸ ਫੀਚਰ ਦੀ ਗੱਲ, ਪ੍ਰੋਡਕਟ ਦੀ ਟੈਕਨੋਲੋਜੀ ਦੀ ਗੱਲ ਕਰੋਗੇ, ਸੋ ਟੈਕਨੋਲੋਜੀ ਦੇ ਵਿੱਚ there are number of thing, ਬਹੁਤ ਸਾਰੇ ਕਨੈਕਟੀਵਿਟੀ ਦੇ ਫੀਚਰਸ ਮਿਲ ਜਾਣੇ ਆ, ਠੀਕ ਹੈ?
ਅੰਕੁਸ਼ ਜੀ, ਅੰਕੁਸ਼ ਜੀ।
ਕਨੈਕਟੀਵਿਟੀ ਦੇ ਵਿੱਚ ਤੁਹਾਨੂੰ ਐਡਰੀਨੌਕਸ ਮਿਲ ਜਾਂਦਾ, ਜਿਹਦੇ ਵਿੱਚ ਤੁਸੀਂ ਰਿਮੋਟਲੀ ਮੋਰ ਦੈਨ 80 ਪਲੱਸ ਫੀਚਰਸ ਨੂੰ ਜਿਹੜਾ ਉਹ ਯੂਜ਼ ਕਰ ਸਕਦੇ ਹੋ। And also along with that ਤੁਹਾਨੂੰ ਇਹਦੇ ਵਿੱਚ ਅਲੈਕਸਾ ਦੀ ਕਨੈਕਟੀਵਿਟੀ ਮਿਲ ਜਾਂਦੀ ਹੈ। ਹੁਣ ਜੇ ਭਾਈ ਦਾ ਗਾਣਾ ਸੁਣਨਾ ਤਾਂ ਤੁਹਾਨੂੰ ਬਲੂਟੁੱਥ ਕਨੈਕਟ ਕਰਕੇ ਫੋਨ ਦੇ ਵਿੱਚ ਸਰਚ ਨਹੀਂ ਕਰਨਾ, just say, "Alexa, play this song," and ਨਾਲ ਦੀ ਨਾਲ ਭਾਈ ਗਾਣਾ ਜਿਹੜਾ ਉਹ ਪਲੇ ਹੋ ਜਾਂਦਾ ਹੈ।
ਸਾਰੇ ਐਕਸਯੂਵੀ ਵਾਲੇ ਫੀਚਰ ਦਿੱਤੇ ਆ ਨਾ?
ਅਦਰ ਦੈਨ ਦਿਸ ਤੁਸੀਂ ਬਹੁਤ ਸਾਰੇ ਫੀਚਰਸ ਨੂੰ ਆਪਰੇਟ ਰਿਮੋਟਲੀ ਵੀ ਕਰ ਪਾਓਗੇ।
ਉਸ ਤੋਂ ਵੀ ਜ਼ਿਆਦਾ।
ਉਦੋਂ ਵੱਧ ਨੇ।
ਐਂਡ ਇਸ ਪ੍ਰੋਡਕਟ ਦੇ ਵਿੱਚ ਜਿਵੇਂ ਭਾਈ ਨੇ ਕਿਹਾ, ਇੱਥੇ ਹਰਮਨ ਕਾਰਡਨ ਦਾ ਮਿਊਜ਼ਿਕ ਸਿਸਟਮ ਅਸੀਂ ਆਫਰ ਕਰ ਰਹੇ ਹਾਂ।
ਹਾਂ, ਤੁਸੀਂ ਤਾਂ ਲਈ ਹੈ ਨਾ।
ਐਂਡ that to ਤੁਸੀਂ ਨਾਰਮਲੀ ਦੇਖੋਗੇ ਹਰਮਨ ਕਾਰਡਨ ਜਿਹੜਾ ਬਹੁਤ ਪ੍ਰੀਮੀਅਮ ਪ੍ਰੋਡਕਟ ਦੇ ਵਿੱਚ ਜਿਹੜਾ ਆਫਰਿੰਗ ਹੁੰਦੀ ਹੈ, ਇੱਥੇ ਤੁਹਾਨੂੰ ਅਸੀਂ 9 ਸਪੀਕਰ ਦਾ ਹਰਮਨ ਕਾਰਡਨ ਦਾ ਜਿਹੜਾ ਉਹ ਆਫਰ ਕਰ ਦਾਂਗੇ। Then customers want that ਗੱਡੀ ਜਿਹੜੀ ਹੈ ਨਾ ਥੋੜੀ ਸੋਫਿਸਟੀਕੇਟਡ ਹੋਵੇ। ਐਂਡ then ਸੋਫਿਸਟੀਕੇਸ਼ਨ ਦੀ ਜੇ ਤੁਸੀਂ ਗੱਲ ਕਰ ਰਹੇ ਹੋ, ਇਸ ਗੱਡੀ ਦੇ ਵਿੱਚ you will get spacious interiors, ਠੀਕ ਹੈ? ਔਰ ਇੰਟੀਰੀਅਰ ਦੇ ਵਿੱਚ ਸੈਕਿੰਡ ਰੋ ਦਾ comfort is next level, wherein thigh support is very good, 60 40 splits के साथ है। And this time first time है कि बॉडी ऑन फ्रेम होने के बावजूद you will get flat floor, तो पीछे ਜਿਹੜਾ ਬੰਦਾ ਵਿੱਚ ਬੈਠਿਆ ਹੈ ਉਹਨੂੰ ਇਹ ਦਿੱਕਤ ਦੀ ਦਿੱਕਤ ਨਹੀਂ ਹੈਗੀ ਕਿ ਯਾਰ ਹੰਪ ਆਏਗਾ ਐਂਡ ਆਲ। ਐਂਡ ਉਸ ਤੋਂ ਇਲਾਵਾ ਗੱਡੀ ਦੇ ਵਿੱਚ ਜੇ ਤੁਸੀਂ ਫਰੰਟ ਸੀਟ ਦੀ ਗੱਲ ਕਰਦੇ ਹੋ, ਫਰੰਟ ਸੀਟਸ ਬਹੁਤ ਸਾਰੀ ਡਿਮਾਂਡ ਸੀਗੀ ਲੋਕਾਂ ਦੀ ਕਿ ਯਾਰ ਗੱਡੀ ਦੇ ਵਿੱਚ ਨਾ ਵੈਂਟੀਲੇਟਡ ਸੀਟਸ ਹੋਣੀ ਚਾਹੀਦੀਆਂ, ਤੋ ਇਸ ਵਾਰ ਅਸੀਂ ਤੁਹਾਨੂੰ ਵੈਂਟੀਲੇਟਡ ਸੀਟਸ ਵੀ ਜਿਹੜੀਆਂ ਆਫਰ ਕਰ ਰਹੇ ਹਾਂ।
ਉਹ ਬੈਸਟ ਵੈਂਟੀਲੇਟਡ ਸੀਟ।
ਤਾਂ 4x4 capability ਹੋ, ਚਾਹੇ ਲਗਜ਼ਰੀਅਸ ਲਾਈਫ ਦੀ ਗੱਲ ਹੋਵੇ, ਜੋ ਤੁਸੀਂ ਡਿਮਾਂਡ ਕਰੋ ਮਿਲਦਾ ਹੈ।
ਥਾਰ ਦੇ ਨਾਂ ਨੂੰ ਵਿਕਣੀ ਹੈ ਜੀ 5 ਡੋਰ ਦਾ।
ਅੱਜ ਕੱਲ੍ਹ ਸੇਫਟੀ ਦੇ ਲਈ ਲੋਕਾਂ ਦਾ ਬਹੁਤ ਕੰਸਰਨ ਹੈ, ਹੈ ਨਾ?
ਐਕਚੁਅਲੀ ਸਪੇਸ ਆ ਗਈ ਨਾ,
ਹਾਂਜੀ,
ਪੀਪਲ
ਫੀਚਰ ਆ ਗਏ।
ਇਹ ਤਾਂ ਮਤਲਬ ਇਹ ਗੱਡੀ ਤੁਹਾਨੂੰ ਵੀ ਪਤਾ ਵੀ ਥਾਰ ਚੱਲਣੀ ਓ ਚੱਲਣੀ ਹੈ।
ਵਾਂਟ ਕਿ ਯਾਰ ਗੱਡੀ ਜੇ ਮੈਂ ਖਰੀਦਾਂ ਉਹ ਸੇਫ ਗੱਡੀ ਹੋਵੇ, ਮੈਂ ਆਪਣੀ ਫੈਮਿਲੀ ਦੇ ਨਾਲ ਜਾਵਾਂ ਤਾਂ ਉਹ ਸੇਫ ਰਹਿਣ।
ਉਹ ਲਾਂਚ ਵੀ ਹੋ ਗਈ ਕੰਪਨੀ, ਫਿਰ ਵੀ ਬੁਕਿੰਗ ਦੀ ਵੈਲਿਊ
ਇਸ ਗੱਡੀ ਦੇ ਵਿੱਚ ਅਸੀਂ ਬੇਸ ਵੇਰੀਐਂਟ ਦਾ ਤੁਹਾਨੂੰ 35 ਪਲੱਸ ਜਿਹੜੇ ਆ ਉਹ ਸਟੈਂਡਰਡ ਸੇਫਟੀ ਦੇ ਫੀਚਰਸ ਆਫਰ ਕਰ ਦਿੰਦੇ ਆ।
ਤੋਂ ਥੋੜਾ ਡਾਟਾ ਕਿੰਨਾ, ਘੱਟੋ ਘੱਟ 5 ਲੱਖ ਬੁਕਿੰਗ।
ਐਂਡ ਮੋਰ ਓਵਰ ਇਸ ਗੱਡੀ ਦੇ ਵਿੱਚ ਤੁਹਾਨੂੰ ਜਿਹੜਾ ਅਡਾਸ ਵੀ ਅਸੀਂ ਆਫਰਿੰਗ ਕਰ ਰਹੇ ਹਾਂ।
ਉਹੀ ਤਾਂ ਗੱਲ ਪਤਾ ਹੈ ਜੀ।
ਅੱਜ ਕੱਲ੍ਹ ਅਡਾਸ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ, ਜਿੱਥੇ ਸੇਫਟੀ ਨੂੰ ਐਨਹਾਂਸ ਕਰਨ ਦੇ ਲਈ ਪੀਪਲ ਥਿੰਕ ਯਾਰ ਇਹ ਅਗਰ ਫੀਚਰ ਮਿਲ ਰਿਹਾ ਤਾਂ ਅਸੀਂ ਖਰੀਦੀਏ।
5000 5000 ਇਨਕੁਆਰੀ ਤਾਂ ਆਪਣੇ ਕੋਲ ਆ ਤੇ 3000 ਮੋਹਾਲੀ ਦੀ ਹੈ।
1000 ਕੁ ਤਾਂ ਮੇਰੇ ਕੋਲ ਹੋਣੀ
ਪ੍ਰੋਡਕਟ ਜਿਹੜੀ ਹੈ ਬਹੁਤ ਜਲਦੀ ਹਾਈਪ ਹੈ, ਅੱਜ ਹਰ ਬ੍ਰਾਂਡ ਜਿਹੜਾ ਉਹ ਅਡਾਸ ਉੱਤੇ ਗੱਲ ਕਰਦਾ ਹੈ।
As an brand Mahindra, we started with 700 ਤੇ ਅਸੀਂ ਸੇਮ ਲੈਵਲ 2 ਅਡਾਸ ਜਿਹੜਾ ਥਾਰ ਰੌਕਸ ਦੇ ਵਿੱਚ ਵੀ ਜਿਹੜਾ ਆਫਰਿੰਗ ਕਰ ਰਹੇ ਹਾਂ। ਐਂਡ ਡਿਜ਼ਾਈਨ ਪਾਰਟ ਤਾਂ ਤੁਸੀਂ ਦੇਖ ਹੀ ਸਕਦੇ ਹੋ, ਰੋਬ ਸਾਡਾ ਸੀਗਾ ਐਂਡ ਰੋਬ ਅੱਜ ਵੀ ਰਹਿਣਾ।
ਆਪਣਾ ਦਿਲਪ੍ਰੀਤ, ਇਹ ਵੀ ਗੱਡੀ ਫਿਰ ਤੁਹਾਡੇ ਘਰ ਦੀ ਸ਼ਾਨ ਬਣਨ ਜਾ ਰਹੀ ਹੈ।
ਬਿਲਕੁਲ ਬਣੂਗੀ ਥਾਰ।
ਇਹ ਮੇਰੇ ਕੋਲ ਥਾਰ ਵੀ ਹੈ, 700 ਵੀ ਹੈ, ਚਾਰ ਪੰਜ ਗੱਡੀਆਂ ਨੇ ਘਰ ਦੇ।
ਮਹਿੰਦਰਾ ਆਪਣੇ ਘਰ ਦੀ ਹੈ, ਰਾਜ ਮਹਿੰਦਰਾ ਸਾਡੇ ਘਰ ਦੇ ਨੇ। ਰਾਜ ਭਾਜੀ ਉਹਨਾਂ ਦਾ ਬਹੁਤ ਬਹੁਤ ਹਮੇਸ਼ਾ ਧੰਨਵਾਦ ਹੈ, ਵਿੱਕੀ ਵੀਰੇ ਉਹਨਾਂ ਦਾ, ਸਾਰਿਆਂ ਦਾ, ਕਿ ਮੈਨੂੰ ਹਮੇਸ਼ਾ ਮੌਕਾ ਦਿੱਤਾ। ਮੈਂ ਥਾਰ ਤੇ ਗਾਣੇ ਜ਼ਰੂਰ ਗਾਏ ਹੈ ਨਾ। ਦੇਖੋ, ਮੈਂ ਭਾਜੀ ਨੂੰ ਹੁਣੇ ਗੱਲ ਕਰ ਰਿਹਾ ਸੀਗਾ, ਮੈਂ ਕਿਹਾ ਵੀ ਇਹ ਤਾਂ ਆਪਾਂ ਫਾਰਮੈਲਿਟੀਜ਼ ਕਰ ਰਹੇ ਹਾਂ, ਵੀ ਥਾਰ 5 ਡੋਰ ਦੀ ਹਰੇਕ ਨੂੰ ਵੇਟ ਸੀ, ਇਹ ਵੈਸੀ ਥੋੜੀ ਗੱਡੀ ਕਰ ਹੈ ਨਾ। ਤੇ।